ਜੇ ਜੀਸਸ ਦੇ ਕੋੜੇ ਖਾਣ ਨਾਲ ਸਭ ਚੰਗਾ ਹੋ ਗਿਆ, ਤਾਂ ਫਿਰ ਪਾਸਟਰ ਤਾਂ ਉਹਦੇ ਹੀ ਬੰਦੇ ਨੇ ਨਾ, ਅੱਗੇ ਉਹਦੇ ਮੈਸੇਂਜਰ ਨੇ ਨਾ। ਪਾਸਟਰਾਂ ਨੂੰ ਮੈਨੂੰ ਨਹੀਂ ਲੱਗਦਾ ਵੀ ਤੁਹਾਨੂੰ ਸਟੇਜ ਦੇ ਉੱਤੇ ਹੋਰ ਕੁਝ ਕਰਨਾ ਚਾਹੀਦਾ। ਸਾਨੂੰ ਤਾਂ ਪਿੱਠ ਨੰਗੀ ਕਰਕੇ ਖੜੇ ਹੋ ਜਾਣਾ ਚਾਹੀਦਾ ਵੀ ਮਾਰੋ ਸਾਡੇ 50-50 ਕੋੜੇ, ਛਿੱਲ ਦਿਓ ਸਾਡਾ ਸਰੀਰ, ਛਿੱਲ ਦਿਓ, ਆਪੇ ਸਾਰੇ ਤੁਸੀਂ ਚੰਗੇ ਹੋ ਜਾਓਗੇ। ਉਹ ਛੂਛਾ ਕਰਨ ਦੀ ਤਾਂ ਲੋੜ ਨਹੀਂ ਨਾ।
ਤੇ ਜੇ ਸਾਡੇ ਚੋਂ ਕੋਈ ਉੱਠ ਕੇ ਕੋਈ ਬੰਦਾ ਕਵੇ ਕਿ ਤੁਸੀਂ ਜੋ ਤੁਹਾਡੇ ਗੁਰੂਆਂ ਨੇ ਜੋ ਕੰਮ ਕੀਤਾ, ਉਹ ਤੱਤੀ ਤਵੀ ਤੇ ਬੈਠੇ ਨੇ ਤੇ ਤੁਸੀਂ ਬੈਠ ਸਕਦੇ ਹੋ, ਫਿਰ ਤੁਹਾਨੂੰ ਮਿਰਚਾਂ ਲੱਗਣੀਆਂ।
ਔਨ ਰੈਕੋਰਡ ਤੁਸੀਂ ਇਹ ਗੱਲ ਕਹਿ ਰਹੇ ਹੋ, ਔਨ ਕੈਮਰਾ ਤੁਸੀਂ ਇਹ ਗੱਲ ਕਹਿ ਰਹੇ ਹੋ ਵੀ ਪ੍ਰਸ਼ਾਦ ਨਹੀਂ ਖਾਣਾ, ਤੇ ਤੁਸੀਂ ਇਹ ਦੱਸੋ ਵੀ ਜੋ ਕੁਝ ਤੁਸੀਂ ਕੂੜ ਪ੍ਰਚਾਰ ਸਾਡੇ ਗੁਰੂਆਂ ਨੂੰ, ਸਾਡੇ ਈਸ਼ਟਾਂ ਨੂੰ ਤੁਸੀਂ ਜਿਹੜਾ ਸ਼ੈਤਾਨ ਸ਼ਬਦ ਵਰਤਦੇ ਹੋ ਹੈ।
ਅਗਰ ਤੁਸੀਂ ਇੱਕ ਵੀਡੀਓ ਐਸਾ ਮਿਲ ਗਿਆ, ਬ੍ਰਦਰ ਜੀ, ਅਗਰ ਇੱਕ ਵੀ ਵੀਡੀਓ ਐਸਾ ਮਿਲ ਗਿਆ, ਤੁਸੀਂ ਕੋਈ ਵੀ ਕਰੋ।
ਵੱਡੀ ਗੱਲ ਕੀ ਹੋਊਗੀ?
ਨਹੀਂ, ਨਹੀਂ, ਨਹੀਂ।
ਤੁਸੀਂ ਔਨ ਕੈਮਰਾ ਇਹ ਗੱਲ ਕਹਿ ਰਹੇ ਹੋ ਕਿ ਪ੍ਰਸ਼ਾਦ ਨਹੀਂ ਲੈਣਾ।
ਮੈਂ
ਜਿਹੜਾ ਕਹਿੰਦਾ ਹੈ ਤੇ ਭਾਈ ਉਹ ਵਿਖਾਓ ਕਿੰਨੇ ਕਿਹਾ, ਕੋਈ ਦੋ ਸਟੇਟਮੈਂਟ। ਅਗਰ ਉਹਨੇ ਕੁਝ ਗਲਤ ਬੋਲਿਆ ਤੇ ਕਰੋ ਪਰਚਾ ਉੱਤੇ। ਤੇ ਸੁਣੀਆਂ ਸੁਣਾਈਆਂ ਗੱਲਾਂ ਪਤਾ ਨਹੀਂ ਕਿੱਥੋਂ ਸੁਣ ਕੇ ਤੁਸੀਂ ਬੋਲ ਰਹੇ ਹੋ। ਮੈਂ ਤੇ ਕੋਈ ਸੂਝਵਾਨ ਕੋਈ ਸਿੱਖ ਦੀ ਸਮਝ। ਅਗਰ ਤੂੰ ਪਖੰਡਵਾਦ ਦੀ ਗੱਲ ਕਰਦਾ ਹੈ ਤੇ ਭਾਈ ਪਖੰਡਵਾਦ ਤੇ ਫਿਰ ਸਾਰਿਆਂ 'ਚ ਹੀ ਹੈ, ਪਖੰਡਵਾਦ ਤੁਹਾਡੇ 'ਚ ਨਹੀਂ ਹੈ। ਤੁਸੀਂ ਕਹਿੰਦੇ ਇਸ ਗੁਰਦੁਆਰੇ 'ਚ ਪਾਥੀਆਂ ਚੜਾਓ ਤੁਹਾਨੂੰ ਮੁੰਡਾ ਮਿਲਾਗਾ, ਇਹ ਜਹਾਜ਼ ਚੜਾਓ ਤੁਸੀਂ ਬਾਹਰ ਚਲੇ ਜਾਓਗੇ। ਫਿਰ ਆਹ ਵੀਡੀਓ ਵੇਖੋ ਪਹਿਲਾਂ। Praise the Lord, hallelujah. ਸਭ ਕੋ ਜੈ ਮਸੀਹ ਕੀ। ਪਰਮੇਸ਼ਰ ਤੁਹਾਨੂੰ ਸਾਰਿਆਂ ਨੂੰ ਬਰਕਤ ਦੇਵੇ। ਤੋ ਮੈਂ ਇਸ ਵੀਡੀਓ ਨੂੰ ਕਿਉਂ ਬਣਾ ਰਿਹਾ? ਕਿਉਂਕਿ ਥੋੜੇ ਦਿਨ ਪਹਿਲੇ ਹੀ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਹੈ। ਮੁਲਤਾਨੀ ਨਾਮ ਦਾ ਇੱਕ ਵਿਅਕਤੀ ਆ ਜੋ ਯਿਸੂ ਮਸੀਹ ਦੇ ਕੋੜਿਆਂ ਦੀ ਨੂੰ ਲੈ ਕੇ ਗੱਲ ਕਰਦਾ, ਫਿਰ ਪ੍ਰਸ਼ਾਦ ਖਾਣ ਤੇ ਫਿਰ ਕ੍ਰਿਸਚੀਅਨਿਟੀ ਨੂੰ ਪਖੰਡਵਾਦ ਕਹਿੰਦਾ ਹੈ। ਤੋ ਮੈਂ ਸਭ ਤੋਂ ਪਹਿਲਾਂ ਦੱਸਣਾ ਚਾਹੁੰਦਾ ਆ ਕਿ ਜਿਹੜੀ ਇਹਨੇ ਗੱਲ ਕੀਤੀ ਹੈ ਯਿਸੂ ਮਸੀਹ ਦੇ ਕੂੜਿਆਂ ਦੀ, ਕਿ ਅਗਰ ਤੁਸੀਂ ਕਹਿੰਦੇ ਹੋ ਕਿ ਯਿਸੂ ਦੇ ਕੂੜਿਆਂ ਤੇ ਖਾਣ ਤੋਂ ਅਸੀਂ ਚੰਗੇ ਹੋ ਗਏ ਆ, ਤੇ ਫਿਰ ਜਿਹੜੇ ਪਾਸਟਰ ਸਟੇਜਾਂ ਦੇ ਉੱਪਰ ਫੂੰ ਫਾਂ ਕਰਦੇ ਆ, ਉਹ ਆਪਣੀ ਪਿੱਠ ਨੂੰ ਨੰਗਾ ਕਰਨ ਤੇ 50-50 ਕੋੜੇ ਖਾਣ ਤੇ ਸਾਰੇ ਲੋਕ ਚੰਗੇ ਹੋ ਜਾਣਗੇ। ਤੋ ਸਭ ਤੋਂ ਪਹਿਲਾਂ ਭਾਈ ਸਾਹਿਬ, ਤੂੰ ਯਿਸੂ ਮਸੀਹ ਦੀ ਇੱਕ ਪਵਿੱਤਰ ਕੁਰਬਾਨੀ ਨੂੰ ਤੂੰ ਠੱਠਾ ਕੀਤਾ, ਤੂੰ ਮਜ਼ਾਕ ਕੀਤਾ, ਉਹਨੂੰ ਤੁੱਛ ਜਾਣਿਆ, ਤੇ ਤੇਰੇ ਤੇ ਕੇਸ ਹੋ ਸਕਦਾ ਭਾਈ। ਤੂੰ ਕਿਸੇ ਦੇ ਈਸ਼ਟ, ਕਿਸੇ ਦੇ ਪਰਮਾਤਮਾ ਨੂੰ, ਉਹਦੀ ਉਸ ਪਵਿੱਤਰ ਕੁਰਬਾਨੀ ਨੂੰ ਤੂੰ ਇੱਕ ਮਨੁੱਖ ਦੇ ਉੱਪਰ ਲਗਾ ਰਿਹਾ ਹੈ ਕਿ ਪਾਸਟਰ ਕੋੜੇ ਖਾ ਲੈਣ। ਤੇ ਮੈਂ ਤੈਨੂੰ ਦੱਸਣਾ ਚਾਹੁੰਦਾ ਕਿ ਅਗਰ ਜਿਵੇਂ ਤੂੰ ਬੋਲ ਰਿਹਾ ਹੈ ਤੇ ਫਿਰ ਸਾਰੇ ਧਰਮਾਂ 'ਚ ਬੜੇ ਸਾਰੇ ਵਿਅਕਤੀ ਹੁੰਦੇ ਆ, ਬੜੇ ਸਾਰੇ ਲੋਕ ਬੈਠੇ ਨੇ ਸਰ ਫਿਰੇ ਵੀ। ਤੇ ਜੇ ਸਾਡੇ ਚੋਂ ਕੋਈ ਉੱਠ ਕੇ ਕੋਈ ਬੰਦਾ ਕਵੇ ਕਿ ਤੁਸੀਂ ਜੋ ਤੁਹਾਡੇ ਗੁਰੂਆਂ ਨੇ ਜੋ ਕੰਮ ਕੀਤਾ, ਉਹ ਤੱਤੀ ਤਵੀ ਤੇ ਬੈਠੇ ਨੇ ਤੇ ਤੁਸੀਂ ਬੈਠ ਸਕਦੇ ਹੋ, ਤੇ ਫਿਰ ਤੁਹਾਨੂੰ ਮਿਰਚਾਂ ਲੱਗਣੀਆਂ ਵੀ ਸਾਨੂੰ ਇਦਾਂ ਕਿਉਂ ਬੋਲਦੇ ਹੋ। ਤੇ ਜੇ ਫਿਰ ਬੋਲਦੇ ਤੇ ਫਿਰ ਸੁਣਨ ਦੀ ਵੀ ਸ਼ਮਤਾ ਰੱਖੋ, ਤੇ ਬੋਲਣ ਤੋਂ ਪਹਿਲਾਂ ਬੋਲ ਕੀ ਰਹੇ ਜੇ, ਇਹ ਵੀ ਧਿਆਨ 'ਚ ਰੱਖੋ। ਤੂੰ ਜਿਸ ਯੀਸ਼ੂ ਮਸੀਹ ਦੇ ਕੋੜਿਆਂ ਦੀ ਭਾਈ ਗੱਲ ਕਰਦਾ ਹੈ ਨਾ, ਅਰੇ ਉਹ ਇੱਕ ਸੱਚਾ ਤੇ ਪਵਿੱਤਰ ਗੁਰੂ ਆ, ਜੋ ਪਰਮੇਸ਼ਰ ਦਾ ਇੱਕ ਸਵਰੂਪ ਆ। ਜੇ ਤੈਨੂੰ ਪਤਾ ਹੋਵੇ ਤੇ ਤੂੰ ਕਿਉਂ ਇਦਾਂ ਕਵੇਂ? ਜੇ ਤੂੰ ਜਾਣਦਾ ਹੋਵੇ ਉਹਦੀ ਕੁਰਬਾਨੀ ਦੇ ਪਿੱਛੇ, ਤੇਰੇ ਅੰਦਰ ਤੇ ਭਾਈ ਨਫ਼ਰਤ ਭਰੀ ਆ ਨਾ, ਉਦਾਂ ਤੂੰ ਬੋਲਦਾ ਆ, do respect. ਤੇ ਜੇ ਤੈਨੂੰ ਇਹ ਪਤਾ ਹੋਵੇ ਕੁਛ ਤੇ ਤੂੰ ਕਿਉਂ ਬੋਲੇ ਤੂੰ ਇਸ ਤਰ੍ਹਾਂ? ਤੇ ਬੋਲਣ ਤੋਂ ਪਹਿਲਾਂ ਇਸ ਗੱਲ ਨੂੰ ਪਹਿਲਾਂ ਸਮਝ ਲੈ ਭਾਈ, ਤੂੰ ਯੀਸ਼ੂ ਮਸੀਹ ਦੀ ਇੱਕ ਪਵਿੱਤਰ ਕੁਰਬਾਨੀ ਨੂੰ ਠੱਠਾ ਕੀਤਾ ਆ, ਤੇ ਜਿਸ ਕੰਮ ਨੂੰ ਤੂੰ ਪਖੰਡਵਾਦ ਬੋਲ ਰਿਹਾ ਹੈ, ਪਖੰਡਵਾਦ ਕਹਿ ਰਿਹਾ ਹੈ, ਤਾਂ ਮੈਂ ਦੱਸਣਾ ਚਾਹੁੰਦਾ ਹਾਂ ਕਿ ਜਿਸ ਯੀਸ਼ੂ ਮਸੀਹ ਦੀ ਕੁਰਬਾਨੀ ਹੋਈ ਆ, ਜੋ ਯੀਸ਼ੂ ਮਸੀਹ ਨੇ ਆਪਣੀ ਪਿੱਠ ਤੇ ਕੋੜੇ ਖਾਧੇ ਆ, ਜਿਸ ਕੰਮ ਨੂੰ ਤੂੰ ਪਖੰਡਵਾਦ ਕਹਿ ਰਿਹਾ, ਉਸੇ ਯੀਸ਼ੂ ਦੇ ਕੋੜਿਆਂ ਨੇ ਅੱਜ ਲੱਖਾਂ ਕਰੋੜਾਂ ਲੋਕਾਂ ਦੀਆਂ ਜ਼ਿੰਦਗੀਆਂ ਨੂੰ ਬਦਲ ਦਿੱਤਾ। ਭਾਈ, ਮੈਂ ਤੈਨੂੰ ਦੱਸਣਾ ਚਾਹੁੰਦਾ, ਅਗਰ ਮੈਂ ਆਪਣੀ ਗਵਾਹੀ ਤੈਨੂੰ ਦੱਸਾਂ, ਤਾਂ ਮੈਂ ਉਹ ਵਿਅਕਤੀ ਹਾਂ ਜੋ ਰਾਤ ਦਿਨ ਨਸ਼ਾ ਕਰਦਾ ਸੀ। ਖੁਦਾ ਨੇ ਕਿਵੇਂ ਮੇਰੀ ਜ਼ਿੰਦਗੀ ਨੂੰ ਬਚਾਇਆ ਹੈ। ਤੇ ਤੂੰ ਕਹਿ ਰਿਹਾ ਹੈ ਕਿ ਇਹ ਪਖੰਡਵਾਦ ਆ। ਆਪਾਂ ਤੈਨੂੰ ਚੈਲੰਜ ਕਰਦੇ ਹਾਂ, ਅਗਰ ਇਹ ਪਖੰਡਵਾਦ ਆ ਤੇ ਆਪਾਂ ਤੈਨੂੰ ਚੈਲੰਜ ਕਰਦੇ ਹਾਂ ਭਾਈ, ਤੈਨੂੰ ਪ੍ਰੂਫ ਦੇ ਨਾਲ ਹਰ ਕੰਮ। ਤੁਸੀਂ ਕਹਿੰਦੇ ਕਿ ਇਹ ਝੂਠ ਝਟਈਆ ਨੇ, ਇਹਨਾਂ ਦੇ ਆਪਣੇ ਹੀ ਲੋਕ ਹੁੰਦੇ ਨੇ, ਸਟੇਜਾਂ ਤੇ ਚੜ੍ਹਾ ਕੇ ਝੂਠੀਆਂ ਗਵਾਹੀਆਂ ਦਿੰਦੇ ਆ। ਨੰਬਰ ਅਸੀਂ ਦਿੰਨੇ ਆ, ਐਡਰੈਸ ਅਸੀਂ ਦਿੰਨੇ ਆ, ਤੁਸੀਂ ਜਾਓ ਜਾ ਕੇ, ਜਾਓ ਜਾ ਕੇ ਮੀਡੀਆ ਨੂੰ ਲੈ ਕੇ ਜਾਓ ਨਾਲ, ਔਰ ਜਾਓ ਜਾ ਕੇ ਲੋਕਾਂ ਨੂੰ ਪੁੱਛੋ। ਤੇ ਐਵੇਂ ਨਹੀਂ, ਹਰ ਕੰਮ ਨੂੰ ਬੋਲਣ ਤੋਂ ਪਹਿਲਾਂ ਤੁਸੀਂ ਉਸ ਗੱਲ ਨੂੰ ਸੋਚ ਕੇ ਬੋਲੋ। ਤੁਸੀਂ ਕਹਿ ਤੇ ਦਿੱਤਾ ਭਾਈ ਇਹ ਪਖੰਡਵਾਦ ਆ, ਯੀਸ਼ੂ ਦੇ ਕੋੜਿਆਂ ਦੀ ਉਸ ਪਵਿੱਤਰ ਕੁਰਬਾਨੀ ਨੂੰ ਤੂੰ ਮਜ਼ਾਕ ਵਿੱਚ ਲਿਆ ਆ। ਤੂੰ ਜਾਣਦਾ ਨਹੀਂ ਹੈ ਕਿ ਉਸੇ ਯੀਸ਼ੂ ਮਸੀਹ ਦੀ ਪਵਿੱਤਰ ਕੁਰਬਾਨੀ ਤੇ ਕੋੜਿਆਂ ਦੀ ਉਹਦੇ ਨਾਲ ਅੱਜ ਲੋਕ, ਲੱਖਾਂ ਕਰੋੜਾਂ ਲੋਕ ਨਜਾਤ ਪਾ ਰਹੇ ਨੇ, ਛੁਟਕਾਰਾ ਪਾ ਰਹੇ ਨੇ ਨਸ਼ਿਆਂ ਤੋਂ, ਬਿਮਾਰੀਆਂ ਤੋਂ, ਦੁਸ਼ਟ ਆਤਮਾਵਾਂ ਤੋਂ। ਅੱਜ ਲੋਕ ਆਜ਼ਾਦ ਹੋ ਰਹੇ ਨੇ।
ਸੋ ਇਸ ਲਈ ਅਗਰ ਤੂੰ ਪਖੰਡਵਾਦ ਦੀ ਗੱਲ ਕਰਦਾ ਆ ਤੇ ਭਾਈ ਪਖੰਡਵਾਦ ਤੇ ਫਿਰ ਸਾਰਿਆਂ 'ਚ ਹੀ ਆ, ਪਖੰਡਵਾਦ ਤੁਹਾਡੇ 'ਚ ਨਹੀਂ ਆ। ਤੁਸੀਂ ਕਹਿੰਦੇ ਇਸ ਗੁਰਦੁਆਰੇ 'ਚ ਪਾਥੀਆਂ ਚੜਾਓ ਤੁਹਾਨੂੰ ਮੁੰਡਾ ਮਿਲੇਗਾ, ਇਹ ਜਹਾਜ਼ ਚੜਾਓ ਤੁਸੀਂ ਬਾਹਰ ਚਲੇ ਜਾਓਗੇ। ਫਿਰ ਆਹ ਵੀਡੀਓ ਵੇਖੋ ਪਹਿਲਾਂ। ਆ ਦੇਖਿਆ, ਇਹ ਤੁਹਾਡੇ ਹੀ ਬੰਦੇ ਨੇ, ਆ ਦੰਬਾਲੇ ਬੰਨੇ ਨੇ ਇਹਨਾਂ ਨੇ ਸਿਰ ਤੇ, ਤੇ ਦੇਖੋ ਕੀ ਕਰ ਰਹੇ ਨੇ। ਪਹਿਲਾਂ ਇਹਨਾਂ ਨੂੰ ਸਹੀ ਕਰੋ ਜਾ ਕੇ। ਤੁਸੀਂ ਦੂਜਿਆਂ ਦੇ ਪਿੱਛੇ ਜਾਣ ਦੇ ਪਹਿਲਾਂ ਪਹਿਲਾਂ ਆਪਣੇ ਉਹਨਾਂ ਲੋਕਾਂ ਨੂੰ ਸਹੀ ਕਰ ਲਓ। ਅਗਰ ਤੁਸੀਂ ਇੱਕ ਬੰਦੇ ਦੇ ਕਾਰਨ ਕ੍ਰਿਸਚੀਅਨਿਟੀ ਨੂੰ ਟਾਰਗੇਟ ਕਰਦੇ ਹੋ ਤੇ ਤੁਹਾਡੇ ਧਰਮਾਂ ਦੇ ਵਿੱਚ ਵੀ ਆ। ਅਜੇ ਤੇ ਉਸ ਭਾਈ ਨੇ ਜੋ ਕੁਝ ਵੀ ਕੀਤਾ ਆ, ਅਜੇ ਕੋਈ ਪੁਖਤਾ ਪ੍ਰੂਫ ਨਹੀਂ ਆਇਆ। ਹਾਂ, ਤੁਸੀਂ ਸੋਸ਼ਲ ਮੀਡੀਆ ਤੇ ਸੁਣਦੇ ਹੋ, ਉਸ ਲੜਕੀ ਦਾ ਸਟੇਟਮੈਂਟ ਸੁਣਦੇ ਹੋ, ਉਹਦੇ ਬਿਆਨਬਾਜ਼ੀ ਨੂੰ ਸੁਣਦੇ ਕਿ ਉਹਨੇ ਦੱਸਿਆ ਕਿ ਇਹਨਾਂ ਨੇ ਮੇਰੇ ਨਾਲ ਇਸ ਤਰ੍ਹਾਂ ਇਸ ਤਰ੍ਹਾਂ ਇਹ ਕੁਝ ਕੀਤਾ ਆ, ਪਰ ਕੋਈ ਐਦਾਂ ਦੀ ਕੋਈ ਵੀਡੀਓ ਵਾਇਰਲ ਨਹੀਂ ਹੋਈ ਜੋ ਸਾਹਮਣੇ ਦਿਖਾਈ ਜਾ ਰਹੀ। ਆ ਵੀਡੀਓ ਦੇਖ, ਆ ਤੁਹਾਡੇ ਧਰਮ ਦਾ ਬੰਦਾ ਹੈ ਨਾ, ਦੇਖੋ ਪਹਿਲਾਂ ਵੀਡੀਓ ਦੇਖੋ ਪਹਿਲਾਂ।
ਬਹੁਤ ਸਾਰੇ ਲੋਕੀ ਅੱਜ ਕ੍ਰਿਸਚੀਅਨਿਟੀ ਨੂੰ ਟਾਰਗੇਟ ਕਰ ਰਹੇ ਨੇ, ਸੋ ਉਹਨਾਂ ਨੂੰ ਇਹ ਵੀਡੀਓ ਜ਼ਰੂਰ ਦੇਖਣੀ ਚਾਹੀਦੀ ਹੈ। ਇੱਕ ਗ੍ਰੰਥੀ ਹੀ ਕਿਸੇ ਗੁਰਦੁਆਰੇ ਦਾ। ਸੋ ਤੁਸੀਂ ਕੀ ਕਹੋਗੇ ਇਸ ਬਾਰੇ ਜੋ ਇੰਨੀਆਂ ਵੀਡੀਓਜ਼ ਪਈਆਂ ਹੋਈਆਂ ਜੋ YouTube ਤੇ? ਕਿਉਂਕਿ ਤੁਸੀਂ ਪਹਿਲਾਂ ਆਪਣੇ ਵੱਲ ਦੇਖੋ ਕਿ ਤੁਹਾਡੇ ਧਰਮ 'ਚ ਕੀ ਹੋ ਰਿਹਾ। ਕਿਸੇ ਧਰਮ ਨੂੰ ਕਿਸੇ ਇਨਸਾਨ ਕਰਕੇ ਉਸ ਨੂੰ ਟਾਰਗੇਟ ਨਾ ਕਰੋ। ਸੋ ਇਨਸਾਨ ਹਰ ਇੱਕ ਧਰਮ ਦੇ ਵਿੱਚ ਗਲਤ ਨੇ, ਅਸੀਂ ਇਹ ਨਹੀਂ ਕਹਿੰਦੇ ਕਿ ਉਹਨਾਂ ਨੇ ਸਹੀ ਕੀਤਾ ਜਾਂ ਗਲਤ ਕੀਤਾ, ਉਹ ਪਰਮੇਸ਼ਵਰ ਜਾਣਦਾ ਹਨਾ। ਪਰ ਤੁਸੀਂ ਆਪਣੇ ਧਰਮ ਵੱਲ ਦੇਖੋ ਕਿ ਤੁਹਾਡੇ ਧਰਮ 'ਚ ਕੀ ਹੋ ਰਿਹਾ। ਇਹ ਇੱਕ ਪਾਠੀ ਹੈ ਜਿਹਨੇ ਕਿ ਗੁਰਦੁਆਰੇ ਵਿੱਚ ਇੱਕ 9 ਸਾਲ ਦੀ ਬੱਚੀ ਦੇ ਨਾਲ ਗਲਤ ਕੰਮ ਕੀਤਾ ਹੈ।
ਆ ਦੇਖ ਲਓ। ਇਸ ਲਈ ਭਾਈ ਧਰਮ ਕੋਈ ਮਾੜਾ ਨਹੀਂ ਹੁੰਦਾ, ਪਰ ਕੁਝ ਅਜਿਹੇ ਬੰਦੇ ਹੁੰਦੇ ਨੇ, ਸਾਰੇ ਧਰਮਾਂ ਦੇ ਵਿੱਚ ਹੁੰਦੇ ਨੇ, ਤੇ ਜੇ ਕਿਸੇ ਨੇ ਕੁਝ ਗਲਤ ਕੀਤਾ ਆ ਤੇ ਉਹਦੀ ਸਜ਼ਾ ਵੀ ਮਿਲ ਜਾਏਗੀ ਉਹਨੂੰ। ਕੀ ਮਿਲ ਜਾਏਗੀ ਉਹਨੂੰ? ਉਹਦੀ ਸਜ਼ਾ ਵੀ ਮਿਲ ਜਾਏਗੀ। ਗਲਤ ਜੇ ਕਿਸੇ ਨੇ ਕੀਤਾ ਗਲਤ ਤੇ ਉਹਦੀ ਸਜ਼ਾ ਵੀ ਉਹਨੂੰ ਮਿਲ ਜਾਏਗੀ। ਫਿਰ ਤੁਸੀਂ ਕਹਿ ਰਹੇ ਜੇ ਕਿ ਤੁਸੀਂ ਸਾਡੇ ਗੁਰੂਆਂ ਨੂੰ ਸ਼ੈਤਾਨ ਕਹਿੰਦੇ ਹੋ, ਤੁਸੀਂ ਪ੍ਰਸ਼ਾਦ ਖਾਣ ਤੋਂ ਮਨਾ ਕਰਦੇ ਹੋ।
ਦੇਖੋ, ਜਿਹੜਾ ਸ਼ੈਤਾਨ ਕਹਿੰਦਾ ਹੈ, ਕੀ ਕਹਿੰਦਾ ਹੈ? ਜਿਹੜਾ ਤੁਸੀਂ ਕਹਿੰਦੇ ਸਾਡੇ ਗੁਰੂਆਂ ਨੂੰ ਸ਼ੈਤਾਨ ਕਹਿੰਦੇ ਆ, ਜਿਹੜਾ ਕਹਿੰਦਾ ਹੈ ਤੇ ਭਾਈ ਉਹ ਵਿਖਾਓ ਕਿਹਨੇ ਕਿਹਾ, ਕੋਈ ਦੋ ਸਟੇਟਮੈਂਟ। ਅਗਰ ਉਹਨੇ ਕੁਝ ਗਲਤ ਬੋਲਿਆ ਤੇ ਕਰੋ ਪਰਚਾ ਉੱਤੇ। ਤੇ ਸੁਣੀਆਂ ਸੁਣਾਈਆਂ ਗੱਲਾਂ ਪਤਾ ਨਹੀਂ ਕਿੱਥੋਂ ਸੁਣ ਕੇ ਤੁਸੀਂ ਬੋਲ ਰਹੇ ਹੋ। ਅਗਰ ਕਿਸੇ ਬੰਦੇ ਨੇ ਕੁਝ ਇਦਾਂ ਦੀ ਤੁਹਾਨੂੰ ਕੋਈ ਸਟੇਟਮੈਂਟ ਕਿਸੇ ਤੋਂ ਸੁਣੀ ਹੈ ਤੇ ਅਸੀਂ ਕਹਿੰਦੇ ਜਾਓ, ਜੋ ਜਿਹਨੇ ਗਲਤ ਕੀਤਾ ਉੱਤੇ ਪਰਚਾ ਕਰੋ। ਤੇ ਸੁਣੀਆਂ ਸੁਣਾਈਆਂ ਗੱਲਾਂ ਨੂੰ ਲੈ ਕੇ ਤੇ ਇਦਾਂ ਦਾ ਬੈਠ ਕੇ ਪੋਡਕਾਸਟ ਵਿੱਚ ਇਦਾਂ ਦੀਆਂ ਤੁਸੀਂ ਭੜਕਾਊ ਗੱਲਾਂ ਕਰਕੇ ਤੇ ਲੋਕਾਂ ਦੇ ਦਿਲਾਂ 'ਚ ਨਫ਼ਰਤ ਨਾ ਪੈਦਾ ਕਰੋ। ਨਾਲੇ ਇਹੋ ਜਿਹੇ ਬੰਦੇ ਜਿਹੜੇ, ਮੈਂ ਤੈਨੂੰ ਕੋਈ ਸੂਝਵਾਨ ਕੋਈ ਸਿੱਖ ਨਹੀਂ ਸਮਝਦਾ ਕਿ ਤੇਰੇ ਅੰਦਰ ਬੜੀ ਭਾਈ ਸਿਆਣਪ ਆ, ਤੂੰ ਬੜੀ ਅੱਛੀ ਗੱਲ ਕਰ ਰਿਹਾ ਤੇ ਆਪਣੇ ਧਰਮ ਦੇ ਪ੍ਰਤੀ, ਆਪਣੇ ਲੋਕਾਂ ਦੇ ਪ੍ਰਤੀ ਤੂੰ ਬਹੁਤ ਉੱਚਾ ਕਰ ਰਿਹਾ। ਤੇਰੀ ਕੋਈ ਸਿਆਣਪ ਨਹੀਂ ਹੈਗੀ ਇਹਦੇ ਵਿੱਚ ਕੋਈ। ਆਪਣੇ ਆਪ ਨੂੰ ਤੂੰ ਬਹੁਤ ਸਿਆਣਾ ਸਮਝ ਰਿਹਾ, ਪਰ ਤੇਰੀ ਕੋਈ ਸਿਆਣਪ ਨਹੀਂ ਹੈ। ਤੁਹਾਡੀ ਸਿੱਖ ਧਰਮ ਦਾ ਇੱਕ ਭਾਈ ਗਿਆਨੀ ਬੂਟਾ ਸਿੰਘ ਜੀ ਆ, ਉਹ ਬਹੁਤ ਤੁਹਾਡੀ ਕਲਾਸ ਲਾਉਂਦਾ ਇਹੋ ਜਿਹੇ ਬੰਦਿਆਂ ਦੀ। ਬਹੁਤ ਸੱਚੀ, ਤੁਸੀਂ ਜਾ ਕੇ ਵੇਖੋ ਉਹਨਾਂ ਦੇ ਚੈਨਲ ਤੇ ਜਾ ਕੇ, ਬਹੁਤ ਇਹਨਾਂ ਦੀ ਕਲਾਸ ਲਾਉਂਦਾ ਕਿ ਇਹੋ ਜਿਹੇ ਸਾਰੇ ਕੁਝ ਐਸੇ ਠੇਕੇਦਾਰ ਬਣ ਜਾਂਦੇ ਨੇ ਜਿਹੜੇ ਆਪਣੇ ਆਪ ਨੂੰ ਧਰਮ ਦੇ ਅਗੂਆ ਮੰਨ ਕੇ ਤੇ ਆਪਣੇ ਆਪ ਨੂੰ ਹੀਰੋ ਬਣਾਉਣਾ ਚਾਹੁੰਦੇ ਨੇ। ਸੋ ਇਸ ਲਈ ਜੋ ਤੁਸੀਂ ਇਹ ਗੱਲ ਕਹਿ ਰਹੇ ਹੋ ਨਾ ਕਿ ਗੁਰੂਆਂ ਨੂੰ, ਸਾਡੀ ਬਾਣੀ ਨੂੰ ਸ਼ੈਤਾਨ ਕਹਿੰਦੇ, ਜੇ ਕਹਿੰਦੇ ਤੇ ਭਾਈ ਤੁਸੀਂ ਜੇ ਗਲਤ ਬੋਲਦਾ ਉੱਤੇ ਐਕਸ਼ਨ ਲਓ। ਫਿਰ ਤੁਸੀਂ ਗੱਲ ਪ੍ਰਸ਼ਾਦ ਖਾਣ ਦੀ ਕੀਤੀ ਹੈ। ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਆ ਕਿ ਇਹ ਤੁਹਾਡੇ ਧਰਮ ਦਾ ਬੰਦਾ ਆ ਜਿਹੜਾ ਕਹਿ ਰਿਹਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਆ ਕਿ ਇਹ ਸਿੱਖਾਂ ਨੂੰ ਹੁਕਮ ਆ ਕਿ ਹਰ ਜਗ੍ਹਾ ਦਾ ਪ੍ਰਸ਼ਾਦ ਨਹੀਂ ਖਾਣਾ। ਤਾਂ ਆਓ ਪਹਿਲਾਂ ਇਸ ਵੀਡੀਓ ਨੂੰ ਅਸੀਂ ਦੇਖਦੇ ਹਾਂ।
ਬਚਨ ਹੈ ਖਾਲਸਾ ਜੀ, ਫਿਰ ਸੁਣ ਲਓ, ਦੁਹਰਾ ਰਿਹਾ। ਜਹਾਂ ਤਹਾਂ ਕਾ ਖਾਏ ਪ੍ਰਸਾਦ, ਸੋ ਸਿੱਖ ਨਾਹੀ ਆਦ ਜੁਗਾਦ। ਜਿੱਥੋਂ ਕਿੱਥੋਂ ਦਾ ਪ੍ਰਸ਼ਾਦ ਨਹੀਂ ਖਾਣਾ ਸਿੱਖ ਨੇ। ਪ੍ਰਸ਼ਾਦ ਜਿਹੜਾ ਮਹਾਰਾਜ ਨੂੰ ਭੋਗ ਲੱਗਾ, ਉਹ ਹੀ ਛਕਣਾ। ਜੇ ਕੋਈ ਦੇਵੇ ਵੀ, ਭਾਵੇਂ ਜਿੰਨਾ ਮਰਜ਼ੀ ਵੱਡਾ ਮੰਦਰ ਹੋਵੇ, ਦਿਵਾਲਾ ਹੋਵੇ, ਸ਼ਿਵਾਲਾ ਹੋਵੇ, ਜਿੰਨਾ ਮਰਜ਼ੀ ਵੱਡਾ ਮਕਬਰਾ ਹੋਵੇ, ਜੋ ਮਰਜ਼ੀ ਹੋਵੇ, ਸਿੱਖ ਪ੍ਰਸ਼ਾਦ ਨਾ ਲਵੇ ਤੇ ਖਾਵੇ ਨਾ। ਜੇ ਕੋਈ ਦਵੇ, ਮੰਨ ਲਓ ਭਾਈਚਾਰਕ ਤੌਰ ਤੇ ਜਾਂ ਇਸ ਤਰ੍ਹਾਂ ਵਿਚਰਦਿਆਂ ਹੋਇਆਂ ਬਾਅਦਬ ਲੈ ਲਵੇ, ਸਤਕਾਰ ਸਹਿਤ ਲੈ ਲਵੇ ਤੇ ਉਹਨੂੰ ਸੁੱਟੇ ਨਾ, ਵੀ ਚਲੋ ਅਗਲੇ ਦਾ ਅਕੀਦਾ, ਜਾਨਵਰਾਂ, ਪੰਛੀਆਂ, ਉਹਨਾਂ ਦੇ ਹਿੱਸੇ ਦਾ ਜਾਣ ਕੇ, ਉਹਨਾਂ ਦੇ ਭਾਗਾਂ ਦਾ ਜਾਣ ਕੇ ਉਹ ਉਹਨਾਂ ਨੂੰ ਦੇ ਦੇਵੇ, ਉਸ ਤੋਂ ਬਾਅਦ ਹੱਥ ਧੋ ਲਵੇ।
ਤੇ ਹੁਣੇ ਇਸ ਤੁਸੀਂ ਵੀਡੀਓ 'ਚ ਦੇਖਿਆ ਹੈ। ਸੋ ਇਸ ਲਈ ਸਭ ਤੋਂ ਪਹਿਲਾਂ ਦੂਸਰੇ ਨੂੰ ਕਹਿਣ ਤੋਂ ਪਹਿਲਾਂ, ਪਹਿਲਾਂ ਆਪਣੇ ਧਰਮ 'ਚ ਅਸੀਂ ਕੀ ਚੱਲ ਰਿਹਾ ਆ, ਪਹਿਲਾਂ ਅਸੀਂ ਉਹਨੂੰ ਸਹੀ ਕਰ ਲਈਏ। ਤੇ ਦੇਖੋ, ਇਹ ਸਾਡੀ ਆਸਥਾ ਆ, ਸਾਡਾ ਵਿਸ਼ਵਾਸ ਆ, ਸਾਡੀ ਆਸਥਾ ਆ। ਜਿਵੇਂ ਤੁਹਾਡੇ ਗੁਰੂਆਂ ਨੇ ਤੁਹਾਨੂੰ ਜੋ ਆਗਿਆਵਾਂ, ਹੁਕਮ, ਜੋ ਕੁਝ ਵੀ ਦਿੱਤਾ ਆ, ਤੁਸੀਂ ਉਹਨੂੰ ਮੰਨਦੇ ਹੋ, ਕਰਦੇ ਹੋ। ਅਗਰ ਤੁਹਾਡੇ ਗੁਰੂਆਂ ਨੇ ਕਿਹਾ ਮੀਟ ਨਹੀਂ ਖਾਣਾ, ਮੱਛੀ ਨਹੀਂ ਖਾਣੀ, ਜੋ ਜੋ ਤੁਹਾਨੂੰ ਮਰਿਆਦਾ ਦਿੱਤੀਆਂ ਉਹਨਾਂ ਨੇ, ਤੁਸੀਂ ਉਹਨਾਂ ਦੀ ਆਗਿਆਵਾਂ, ਹੁਕਮਾਂ ਨੂੰ ਮੰਨਦੇ ਕਿ ਨਹੀਂ ਮੰਨਦੇ? ਮੰਨਦੇ ਹੋ ਨਾ? ਸਭ ਕੁਝ ਕਰਦੇ ਹੋ ਤੁਸੀਂ। ਜੋ ਪਾਇਆ ਸ੍ਰੀ ਸਾਹਿਬ, ਜੋ ਵੀ ਮਾਨ ਮਰਿਆਦਾ ਤੁਹਾਡੀ ਉਸ ਚੀਜ਼ਾਂ ਦੀ, ਤੁਹਾਨੂੰ ਆਪਾਂ ਕਹੀਏ ਉਤਾਰ ਦਿਓ, ਤੁਸੀਂ ਉਹ ਚੀਜ਼ਾਂ ਨੂੰ ਕਰੋਗੇ ਕਿਸੇ ਦੇ ਕਹਿਣ ਦੇ ਉੱਪਰ? ਤੋ ਸਾਡੇ ਜੋ ਗੁਰੂ ਨੇ, ਸਾਡੇ ਖੁਦਾ ਨੇ ਜੋ ਸਾਨੂੰ ਆਗਿਆ ਦਿੱਤੀ ਹੈ, ਤੇ ਭਾਈ ਅਸੀਂ ਤੇ ਮੰਨਾਂਗੇ। ਨਾਲੇ ਭਾਈ ਤੈਨੂੰ ਕਿਹੜਾ ਸਰਕਾਰ ਨੇ ਪੰਜਾਬ ਦਾ ਠੇਕਾ ਦੇ ਦਿੱਤਾ ਹੈ ਕਿ ਤੂੰ ਦੱਸਣਾ ਸਹੀ ਕੀ ਆ ਤੇ ਗਲਤ ਕੀ ਆ? ਤੇ ਜਾਂ ਫਿਰ ਆਪਾਂ ਭਗਵੰਤ ਮਾਨ ਤੇ ਮੋਦੀ ਜੀ ਨੂੰ ਉਹਨਾਂ ਦੀ ਸੀਟ ਤੋਂ ਲਾਹ ਦਈਏ, ਕਿਉਂਕਿ ਫੈਸਲੇ ਤੁਸੀਂ ਕਰਨੇ ਆ ਸਾਰਿਆਂ ਦੇ ਧਰਮਾਂ ਦੇ ਹੁਣ। ਤੇ ਉਹਨਾਂ ਨੂੰ ਉੱਥੋਂ ਉਹਨਾਂ ਦੀ ਪਦਵੀ ਤੋਂ ਉਹਨਾਂ ਨੂੰ ਲਾਹ ਦਿੰਨੇ ਆ ਤੇ ਤੁਹਾਨੂੰ ਖੜਾ ਕਰ ਦਿੰਨੇ, ਕੋਈ ਫੈਸਲੇ ਤੁਸੀਂ ਕਰਨੇ ਆ ਕਿ ਤੁਹਾਨੂੰ ਠੇਕਾ ਦੇ ਦਿੱਤਾ ਹੁਣ। ਸੋ ਇਸ ਲਈ ਮੈਂ ਬਸ ਇੰਨਾ ਹੀ ਦੱਸਣਾ ਚਾਹੁੰਦਾ ਹਾਂ ਕਿ ਕਿਸੇ ਨੂੰ ਵੀ ਕੁਝ ਗਲਤ ਬੋਲਣ ਤੋਂ ਪਹਿਲਾਂ, ਸਿਆਣੇ ਕਹਿੰਦੇ ਆਪਣੀ ਪੀੜ੍ਹੀ ਥੱਲੇ ਸੋਟਾ ਮਾਰੋ। ਪਹਿਲਾਂ ਭਾਈ ਜੀ ਤੁਸੀਂ ਆਪਣੇ ਜਾ ਕੇ ਆਪਣੇ ਧਰਮ ਦੇ ਬੰਦਿਆਂ ਨੂੰ ਸਹੀ ਕਰ ਲਓ, ਆਪਣੇ ਧਰਮ ਦੇ ਲੋਕਾਂ ਨੂੰ ਸਹੀ ਕਰ ਲਓ ਜਿਨ੍ਹਾਂ 'ਚ ਇੰਨਾ ਕੁਝ ਗਲਤ ਹੋ ਰਿਹਾ। ਹੁਣੇ ਮੈਂ ਤੁਹਾਨੂੰ ਵੀਡੀਓ 'ਚ ਵੀ ਦਿਖਾਇਆ, ਉਹਨਾਂ ਦੀ ਤੇ ਕੋਈ ਐਸੀ ਵੀਡੀਓ ਵੀ ਸਾਹਮਣੇ ਨਹੀਂ ਆਈ। ਤੇ ਇਹ ਸਭ ਧਰਮਾਂ 'ਚ ਹੁੰਦਾ ਹੈ। ਸੋ ਇਸ ਲਈ ਧਰਮ ਕੋਈ ਮਾੜਾ ਨਹੀਂ ਹੁੰਦਾ। ਸੋ ਧਰਮ ਦੇ ਵਿੱਚ ਕੁਝ ਅਜਿਹੇ ਬੰਦੇ ਹੋ ਜਾਂਦੇ ਨੇ, ਤੇ ਤੁਸੀਂ ਇਸ ਕਰਕੇ ਇਹਨਾਂ ਗੱਲਾਂ ਨੂੰ ਟਾਰਗੇਟ ਨਾ ਕਰੋ। ਸੋ ਪਰਮੇਸ਼ਰ ਤੈਨੂੰ ਬੁੱਧੀ ਬਖਸ਼ੇ ਭਾਈ, ਤੈਨੂੰ ਸਮਝ ਦੇਵੇ, ਤਾਂ ਕਿ ਤੇਰੇ ਬਾਰੇ ਬਹੁਤ ਕੁਝ ਤੇ ਲੋਕਾਂ ਨੇ ਪਹਿਲਾਂ ਹੀ ਬੋਲਿਆ ਆ। ਸੋ ਇਸ ਲਈ ਜੇ ਥੋੜੀ ਲੱਜਾ ਆ, ਸ਼ਰਮ ਆ, ਤੇ ਭਾਈ ਤੈਨੂੰ ਤੂੰ ਬੋਲਣ ਤੋਂ ਪਹਿਲਾਂ ਕਿਸੇ ਚੰਗੇ ਸਿਆਣੇ ਦੀ ਸਲਾਹ ਨੂੰ ਲੈ ਲਾ। ਸੋ ਮੈਂ ਬਸ ਇੰਨਾ ਹੀ ਦੱਸਣਾ ਚਾਹੁੰਦਾ, ਔਰ ਪਰਮੇਸ਼ਰ ਪਰਮਾਤਮਾ ਇਸ ਬੰਦੇ ਨੂੰ ਬੁੱਧੀ ਬਖਸ਼ੇ, ਸਮਝ ਦੇਵੇ ਔਰ ਸਾਰਿਆਂ ਨੂੰ ਤੁਹਾਨੂੰ ਬਰਕਤ ਦੇਵੇ ਯੀਸ਼ੂ ਦੇ ਨਾਮ 'ਚ, ਆਮੀਨ।